ਮੈਂ ਬਿਨਾਂ ਪੇਮੈਂਟ ਲਏ ਨਹੀਂ ਜਾਣਾ। ਹੁਣ ਤੇ।
ਕਿਉਂ? ਇਹ ਕੋਈ ਜ਼ਬਰਦਸਤੀ ਹੈ ਯਾਰ, ਤੂੰ ਮੇਰੇ ਤੋਂ ਪੈਸੇ ਲੈ ਲੇਗਾ? ਅਗਲਾ ਮੈਨੂੰ ਆਪ ਸ਼ਨਾਪ ਬੋਲ ਕੇ ਗਿਆ ਵਾ, ਕੋਈ ਹੋਰ ਹੁੰਦਾ ਮੈਂ ਥੱਪੜ ਮਾਰ ਕੇ ਭੇਜਣਾ ਸੀ। ਜਿਹੜਾ ਬੰਦਾ ਮਾਂ ਨਾਲ ਝੂਠ ਬੋਲਦਾ ਨਾ, ਕਦੇ ਕਾਮਯਾਬ ਨਹੀਂ ਹੁੰਦਾ। ਮੇਰੀ ਗੱਲ ਯਾਦ ਰੱਖੀ।
ਨੇਹਾ, ਆਹ ਦੇਖ, ਪੰਜ ਹਜ਼ਾਰ ਰੁਪਏ ਬਚਿਆ ਅੱਜ।
ਹਾਂਜੀ ਵੀਰੇ। ਵੀਰੇ, ਤਿੰਨ ਹਜ਼ਾਰ ਤਾਂ ਫਿਰ ਮੈਨੂੰ ਦੋਗੇ ਨਾ ਤੁਸੀਂ?
ਉਹ ਮਿਲੂਗਾ ਮਿਲੂਗਾ ਤੈਨੂੰ ਵੀ ਤਿੰਨ ਹਜ਼ਾਰ। ਅੱਜ ਆਪਾਂ ਵੀਡੀਓ ਬਣਾਉਂਦੇ ਆ, ਨਾਲੇ ਆਪਾਂ ਵੇਚਣਾ ਕੱਪੜਾ ਵੀ ਤੇ ਖਿਡੌਣੇ ਵੀ। ਜਿਹੜਾ ਸੜਦਾ ਸੜੀ ਜਾਵੇ, ਜਿਹੜੇ ਵੀ ਮਾਰਕੀਟ ਵਾਲਿਆਂ ਨੂੰ ਤਕਲੀਫ ਆ ਹੋਈ ਜਾਵੇ, ਆਪਾਂ ਤਾਂ ਇੱਦਾਂ ਹੀ ਵੇਚਾਂਗੇ ਲੈਸ ਪ੍ਰਾਈਸ ਤੇ। ਜਿਹਨੇ ਜੋ ਕਰਨਾ ਕਰੀ ਜਾਵੇ, ਆਪਾਂ ਆਪਣਾ ਕੰਮ ਕਰਾਂਗੇ। ਆ ਜਾ ਬਣਾਈਏ ਵੀਡੀਓ। ਟੈਨਸ਼ਨ ਨਹੀਂ ਲੈਣੀ ਨੇਹਾ, ਪਰਵਾਹ ਨਹੀਂ ਕਰਨੀ, ਜਿਹੜਾ ਜੋ ਬੋਲਦਾ ਬੋਲੀ ਜਾਣ ਦੇ। ਆਪਾਂ ਕਰਕੇ ਦਿਖਾਣਾ ਕੰਮ, ਕਾਮਯਾਬ ਹੋਣਾ ਛੇਤੀ।
ਵੀਰੇ, ਬਾਵਾ ਵੀਰਾ ਇਦਾਂ ਕਿਉਂ ਕਰਦਾ ਪਿਆ ਵਾ?
ਸਿਮਰਨ, ਹੰਕਾਰ ਬੜੀ ਵੱਡੀ ਚੀਜ਼ ਹੁੰਦੀ ਆ, ਜਦ ਤੱਕ ਬੰਦੇ ਨੂੰ ਬਰਬਾਦ ਨਾ ਨਾ ਕਰ ਦੇਵੇ, ਸਾਹ ਨਹੀਂ ਲੈਂਦੀ। ਨਾਲੇ ਜਦੋਂ ਹੰਕਾਰ ਦੇ ਪੇਟ ਜ਼ਿਆਦਾ ਵੱਧ ਜਾਣ ਨਾ, ਚਾਹ ਕੇ ਵੀ ਗਲੇ ਨਹੀਂ ਮਿਲਿਆ ਜਾਂਦਾ ਕਿਸੇ ਨਾਲ। ਤੇਰੇ ਸਾਹਮਣੇ ਹੀ ਆ, ਕੱਲ ਘਰੋਂ ਝੂਠ ਬੋਲ ਕੇ ਪੈਸੇ ਲਿਆਇਆ ਤੇ ਅੱਜ ਚੋਰੀ ਕਰਨ ਲੱਗਿਆ ਸੀ। ਇਹੋ ਜਿਹੀ ਕਮਾਈ ਦਾ ਕੀ ਕਰਨਾ ਜਿਹੜੀ ਮਾਪੇ ਨਾ ਖੁਸ਼ ਹੋਣ।
ਵੀਰੇ, ਤੁਸੀਂ ਸਮਝਾਇਆ ਕਰੋ ਨਾ ਵੀਰੇ ਨੂੰ।
ਥੱਕ ਗਿਆ ਮੈਂ ਸਮਝਾ ਸਮਝਾ ਕੇ, ਮੇਰੇ ਆਪਣੇ ਹੱਥ ਖੜੇ ਹੋ ਗਏ ਨੇ। ਇਹਨੂੰ ਤਾਂ ਹੁਣ ਰੱਬ ਹੀ ਸਮਝਾਊਗਾ। ਨਾਲੇ ਸਮਾਂ ਬਹੁਤ ਬਲਵਾਨ ਹੁੰਦਾ, ਵੱਡਿਆਂ ਵੱਡਿਆਂ ਨੂੰ ਸਬਕ ਸਿਖਾ ਦਿੰਦਾ ਤੇ ਵੱਡਿਆਂ ਵੱਡਿਆਂ ਨੂੰ ਸਿਖਾ ਦਿੰਦਾ। ਹਜੇ ਤਾਂ ਪੈਸੇ ਬੋਲਦੇ ਆ ਨਾ, ਕਹਿੰਦਾ ਨਾ ਪੰਜ ਹਜ਼ਾਰ ਰੁਪਏ ਕਮਾ ਕੇ ਆਇਆ। ਇਹ ਨਹੀਂ ਬੋਲਦਾ, ਇਹਦਾ ਹੰਕਾਰ ਬੋਲ ਰਿਹਾ। ਕੋਈ ਨਹੀਂ, ਆਪਾਂ ਹੈਗੇ ਆ ਸਬਰ ਸੰਤੋਖ ਨਾਲ ਖਾਣ ਵਾਲੇ। ਕੋਈ ਗੱਲ ਨਹੀਂ, ਜਦੋਂ ਸਾਡਾ ਟਾਈਮ ਆਊਗਾ ਨਾ, ਅਸੀਂ ਵੀ ਦਿਖਾ ਦਾਂਗੇ। ਪਰ ਪਰਮਾਤਮਾ ਕਦੇ ਹੰਕਾਰ ਨਾ ਲਿਆਵੇ, ਹੱਕ ਸੱਚ ਦੀ ਕਮਾਈ ਜੋਗਾ ਹੀ ਰੱਖੇ, ਬਹੁਤ ਹੈ। ਦੇਖ ਲਾ, ਆਪਾਂ ਨੇਹਾ ਨੂੰ ਕਿੰਨਾ ਸਾਊ ਸਮਝਦੇ ਸੀ, ਆ ਦੋ ਤਿੰਨ ਹਜ਼ਾਰ ਦੇ ਲਾਲਚ ਨੂੰ ਨਾਲ ਵੀਡੀਓ ਬਣਾ ਰਹੀ ਆ।
ਵੀਰੇ, ਤੁਸੀਂ ਉਹਨੂੰ ਵੀ ਨਹੀਂ ਕੁਛ ਕਹਿੰਦੇ ਪਏ, ਤੁਸੀਂ ਨੇਹਾ ਨੂੰ ਤਾਂ ਮਨਾ ਕਰੋ ਨਾ।
ਕਿਉਂ ਕਰਾਂ ਸਿਮਰਨ, ਤੈਨੂੰ ਮੈਂ ਉਦਣ ਵੀ ਸਮਝਾਇਆ ਸੀ, ਜੇ ਮੈਂ ਆਪਣੇ ਸਕੇ ਭਰਾ ਨੂੰ ਨਹੀਂ ਸਮਝਾ ਪਾ ਰਿਹਾ, ਉਹ ਤਾਂ ਫੇਰ ਬੇਗਾਨੀ ਆ। ਜਿੰਨਾ ਮਰਜ਼ੀ ਮੈਂ ਆਪਣਾ ਸਮਝ ਲਾਂ, ਜਿੰਨਾ ਮਰਜ਼ੀ ਇਹਨਾਂ ਨੂੰ ਸਮਝਾ ਦਾਂ, ਇੱਦਾਂ ਨਹੀਂ ਸਮਝ ਆਣੀ। ਵੀਰੇ ਨੇ ਸਾਰਾ ਮਹੀਨਾ ਤੋਂ ਕੰਮ ਕਰਾਉਣਾ, ਜਦੋਂ ਉਹਨੇ ਪੈਸੇ ਨਾ ਨਾ ਦਿੱਤੇ ਫੇਰ ਸਮਝ ਆਊਗੀ। ਨਾਲੇ ਹਰ ਚੀਜ਼ ਪੈਸਾ ਨਹੀਂ ਹੁੰਦੀ ਸਿਮਰਨ, ਬੰਦੇ ਦੀ ਇੱਜ਼ਤ ਵੀ ਕੋਈ ਚੀਜ਼ ਹੁੰਦੀ ਹੈ। ਮਾਰਕੀਟ 'ਚ ਇੱਜ਼ਤ ਵਧਾ ਮਾਰਕੀਟ 'ਚ ਇੱਜ਼ਤ ਬਚਾਉਣ ਨੂੰ ਨਾ, ਮਾਰਕੀਟ ਦੇ ਵਿੱਚ ਇੱਜ਼ਤ ਬਣਾਉਣ ਨੂੰ ਬਹੁਤ ਟਾਈਮ ਲੱਗ ਜਾਂਦਾ ਅਤੇ ਵਿਗਾੜਨੀ ਹੋਵੇ ਇੱਕ ਸਕਿੰਟ ਲੱਗਦਾ। ਆਪਣੇ ਕੋਲੇ ਗਾਹਕ ਤਾਂ ਆਉਂਦੇ ਆ, ਆਪਣੀ ਮਾਰਕੀਟ 'ਚ ਕੋਈ ਬੋਲਬਾਲਾ ਹੈ, ਆਪਾਂ ਨੂੰ ਜਾਣਦੇ ਨੇ ਚਾਰ ਲੋਕੀ, ਸਮਝੀ? ਕੋਈ ਨਹੀਂ, ਤੂੰ ਆਪਣੇ ਕੰਮ ਵੱਲ ਧਿਆਨ ਦੇ, ਉਹ ਆਪਣੇ ਕੰਮ ਵੱਲ ਧਿਆਨ ਦੇ ਰਿਹਾ। ਦੇਖਦੇ ਹਾਂ ਕੀ ਬਣਦਾ। ਕੀ ਪਤਾ ਆਪਾਂ ਹੀ ਗਲਤ ਹੋਈਏ, ਅਗਲਾ ਸਹੀ ਨਿਕਲੇ। ਕਿਉਂ ਬਈ? ਜ਼ਮਾਨਾ ਚੇਂਜ ਹੋ ਗਿਆ, ਔਨਲਾਈਨ ਦਾ ਜ਼ਮਾਨਾ, ਕੀ ਪਤਾ ਚੱਲ ਹੀ ਪਵੇ ਕੰਮ, ਬਾਕੀ ਰੱਬ ਜਾਣਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਜਿੰਦਰ ਸਿੰਘ ਤੇ ਬੱਚਿਆਂ ਲਈ ਬਹੁਤ ਹੀ ਬਿਹਤਰੀਨ ਖਿਡੌਣੇ ਆ ਚੁੱਕੇ ਨੇ ਜੀ, ਜਿਹੜੇ ਬਹੁਤ ਹੀ ਘੱਟ ਪ੍ਰਾਈਸ ਤੇ ਨੇ। ਆਹ ਬੱਚਿਆਂ ਦਾ ਮਾਈਕ ਜਿਹਦੇ 'ਚ ਆਵਾਜ਼ ਆ ਰਹੀ ਹੈ, ਇਹਦਾ ਰੇਟ ਹੈਗਾ ਜੀ ਨੌ ਸੌ ਸੱਤਰ ਤੇ ਹੈਪੀ ਸਟੋਰ ਤੇ ਤੁਹਾਨੂੰ ਮਿਲੇਗਾ ਸਾਢੇ ਸੱਤ ਸੌ ਰੁਪਏ ਦਾ। ਬੱਚਿਆਂ ਦੇ ਸੋਹਣੇ ਸੋਹਣੇ ਬੈਗ, ਕਲਾਸਾਂ ਸਟਾਰਟ ਹੋ ਚੁੱਕੀਆਂ ਨੇ ਜੀ। ਆਹ ਦੇਖੋ ਜੀ, ਪੰਜ ਸੌ ਵਾਲਾ ਬੈਗ ਮਿਲੇਗਾ ਸਾਢੇ ਤਿੰਨ ਸੌ, ਤਿੰਨ ਸੌ, ਕੋਈ ਚਾਰ ਸੌ ਦਾ, ਕੋਈ ਪੰਜ ਸੌ ਦਾ। ਆਹ ਦੇਖੋ ਜੀ, ਆਹ ਤਿੰਨ ਸੌ ਰੁਪਏ ਦਾ, ਆਹ ਵੀ ਤਿੰਨ ਸੌ ਰੁਪਏ ਦਾ ਲੈ ਜਾਓ। ਬੱਚਿਆਂ ਦੇ ਸਕੂਲ ਵਾਲੇ ਟਿਫਨ ਬਹੁਤ ਹੀ ਸੋਹਣੇ ਸੋਹਣੇ ਪ੍ਰਾਈਸ ਤੇ, ਬਹੁਤ ਹੀ ਸੋਹਣੀ ਸੋਹਣੀਆਂ ਕੁਆਲਿਟੀਆਂ ਨੇ। ਔਰ ਬੜੇ ਜਾਣਿਆਂ ਨੂੰ ਸਾਡੇ ਤੋਂ ਤਕਲੀਫ ਆ, ਪਰ ਆਪਾਂ ਟੈਨਸ਼ਨ ਨਹੀਂ ਲੈਣੀ, ਆਪਾਂ ਵੱਧ ਤੋਂ ਵੱਧ ਲੈਸ ਪ੍ਰਾਈਸ ਤੇ ਤੁਹਾਨੂੰ ਸਮਾਨ ਵੇਚਾਂਗੇ। ਜਿਹੜਾ ਮਰਜ਼ੀ ਕਵੇ, ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ। ਆਹ ਦੇਖੋ ਜੀ, ਬੱਚਿਆਂ ਦੀ ਬਹੁਤ ਹੀ ਸੋਹਣੇ ਸੋਹਣੇ ਸਟੀਲ ਵਾਲੇ ਟਿਫਨ ਆ ਚੁੱਕੇ ਨੇ ਜੀ। ਆਹ ਬੱਚਿਆਂ ਦੇ ਬਾਰਬੀ ਹਾਊਸ ਫਰੋਜ਼ਨ ਕ੍ਰਿਕਟ, ਗਰਮੀਆਂ ਆ ਗਈਆਂ, ਬੱਚਿਆਂ ਨੂੰ ਛੁੱਟੀਆਂ ਹੋ ਜਾਣੀਆਂ, ਬੱਚਿਆਂ ਨੇ ਘਰ ਬੈਠ ਕੇ ਖੇਡਣੀ ਹੈ ਕ੍ਰਿਕਟ। ਬੱਚਿਆਂ ਨੂੰ ਸ਼ੌਂਕ ਹੁੰਦਾ ਜੀ ਗਰਮੀਆਂ 'ਚ ਘੁੰਮਣ ਜਾਣ ਦਾ, ਕਈ ਵਾਰੀ ਨਹੀਂ ਜਾ ਪਾਉਂਦੇ ਤਾਂ ਘਰੇ ਬੈਠ ਕੇ ਹੀ ਇਹਦੇ 'ਚ ਆਨੰਦ ਮਾਣ ਸਕਦੇ ਨੇ। ਕਿ ਨਾ ਵਾਟਰ ਸਿਟੀ ਦਾ, ਵਾਟਰ ਸਿਟੀ ਦਾ ਹਨਾ ਨੇਹਾ, ਸਹੀ ਕਹਿ ਰਿਹਾ ਨਾ ਮੈਂ?
ਯੈਸ ਵੀਰੇ, ਯੈਸ।
ਯੈਸ। ਆਹ ਲੋ ਜੀ, ਬੱਚਿਆਂ ਦੀਆਂ ਰਿਮੋਟ ਵਾਲੀਆਂ ਕਾਰਾਂ ਵੀ ਮਿਲ ਜਾਣੀਆਂ ਤੁਹਾਨੂੰ ਲੈਸ ਪ੍ਰਾਈਸ ਤੇ। ਰੇਟ ਹੈਗਾ ਜੀ ਸਾਢੇ ਅੱਠ ਸੌ ਤੇ ਆਪਾਂ ਦੇ ਦੇਣੀ ਆ ਸਾਢੇ ਛੇ ਸੌ ਰੁਪਏ ਦੀ। ਆਹ ਬੱਚਿਆਂ ਦੀ ਫੇਮਸ ਕਾਰ ਹੈ ਜੀ, ਫੇਮਸ ਕਾਰ ਦਾ ਰੇਟ ਹੈਗਾ, ਰੱਬ ਭਲਾ ਕਰੇ, ਇਹ ਵੀ ਬਹੁਤ ਲੈਸ ਪ੍ਰਾਈਸ ਤੇ ਮਿਲ ਜਾਣੀ ਹੈ ਜੀ ਤੁਹਾਨੂੰ, ਨੌ ਸੌ ਨੜਿਨਵੇਂ ਰੇਟ ਆ ਤੇ ਅੱਠ ਸੌ ਰੁਪਏ ਦੀ ਮਿਲੂ। ਵੈਸੇ ਨੌ ਸੌ ਲਾਇਆ, ਆਪਾਂ ਅੱਠ ਸੌ ਰੁਪਏ ਦੀ ਦੇ ਦੇਣੀ, ਸੌ ਰੁਪਿਆ ਹੋਰ ਲੈਸ ਪ੍ਰਾਈਸ ਤੇ। ਐਦਾਂ ਦੀ ਵੀਡੀਓ ਦੇਖਣ ਲਈ ਤੇ ਹੋਰ ਸਮਾਨ ਆਨਲਾਈਨ ਮੰਗਵਾਉਣ ਲਈ ਨੰਬਰ ਨੋਟ ਕਰ ਲਓ, nine five zero one eight double four five six nine, ਪਚਾਨਵੇਂ ਜ਼ੀਰੋ ਅਠਾਰਾਂ ਚੁਤਾਲੀ ਪੰਜ ਸੌ ਉਣਹੱਤਰ। ਟੈਨਸ਼ਨ ਨਹੀਂ ਲੈਣੀ, ਪਰਵਾਹ ਨਹੀਂ ਕਰਨੀ, ਐਦਾਂ ਹੀ ਵੀਡੀਓ ਆਣੀਆਂ, ਐਦਾਂ ਹੀ ਲੈਸ ਪ੍ਰਾਈਸ ਤੇ ਆਪਾਂ ਸਮਾਨ ਵੇਚਾਂਗੇ। ਜਿਹੜਾ ਮਰਜ਼ੀ ਜੋ ਬੋਲਦਾ ਬੋਲੀ ਜਾਣ ਦਿਓ। ਓਕੇ, ਬਾਏ ਬਾਏ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਦਿਖਾ ਨੇਹਾ,
ਆ ਵੇਖੋ ਵੀਰੇ।
ਕਿੰਨੀ ਸੋਹਣੀ ਵੀਡੀਓ ਬਣ ਗਈ ਹਨਾ।
ਮੰਗਾ ਵੀਰੇ।
ਗਾਹਕ ਆਣਗੇ, ਮੈਂ ਕਹਿੰਦਾ ਮਜ਼ਾ ਆ ਜਾਣਾ
ਵੀਰੇ, ਗਾਹਕ ਭੱਜ ਭੱਜ ਕੇ ਆਉਣਗੇ ਵੀਰੇ, ਆਪਾਂ ਇੰਨੀ ਲੈਸ ਦੇ ਰਹੇ ਹਾਂ।
ਹਨਾ।
ਹਾਂਜੀ ਵੀਰੇ।
ਤੇਰਾਂ ਪੱਚੀ, ਜੇ ਗਾਹਕ ਜ਼ਿਆਦਾ ਵਧੀਆ ਆ ਗਿਆ ਨਾ, ਪੱਚੀ ਸੌ ਦੇ ਬਜਾਏ ਤੈਨੂੰ ਤਿੰਨ ਹਜ਼ਾਰ ਦੇਵਾਂਗੇ।
ਸੱਚੀ ਵੀਰੇ?
ਹੋਰ ਕੀ, ਠੀਕ ਆ, ਪਰ ਦੱਸਣਾ ਨਹੀਂ ਕਿਸੇ ਨੂੰ।
ਠੀਕ ਆ ਵੀਰੇ, ਠੀਕ ਆ। ਠੀਕ ਆ ਵੀਰੇ।
ਚੱਲ ਹੁਣ ਸਮਾਨ ਚੱਕ ਕੇ ਲਾ ਦੇ।
ਵੀਰੇ, ਅੱਜ ਕਿਹੜੀ ਸਕੀਮ ਆ?
ਅੱਜ ਅੱਜ ਪੰਜ ਤਰੀਕ ਆ, ਪੰਜ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਆਪਾਂ ਆਫਰ ਲਾ ਦੇਣੀ ਆ। ਕੋਈ ਵੀ ਕਾਸਮੈਟਿਕ ਦਾ ਪ੍ਰੋਡਕਟ ਮੰਗਾਣ, ਪੰਜ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਲੈਸ ਹੈ। ਤੇ ਗੁਰੂ ਔਰਤ ਤੇ ਤਾਂ ਮੈਂ ਕਹਿੰਦਾ ਹੱਟ ਕੇ ਲਾ ਦੇਣੀ ਆਪਾਂ, ਕਿ ਗਾਹਕ ਹੀ ਗਾਹਕ ਕਰ ਦੇਣੇ ਆ।
ਵੀਰੇ, ਫਿਰ ਤਾਂ ਬਹੁਤ ਵਧੀਆ ਹੋ ਜਾਊਗਾ ਨਾ, ਗਾਹਕ ਹੀ ਗਾਹਕ ਹੋਣਗੇ।
ਲੈ ਮੈਂ ਮੌਜਾਂ ਹੀ ਮੌਜਾਂ ਹੋ ਜਾਣੀਆਂ, ਸਮਾਨ ਤੇ ਸਮਾਨ ਆਪਣਾ ਵਿਕਣਾ, ਗਾਹਕ ਤੇ ਗਾਹਕ ਡਿੱਗਣਾ।
ਸਹੀ ਸਹੀ ਹੈ ਵੀਰੇ।
ਚੱਲ ਐ ਕਰ, ਤੂੰ ਆ ਫੜ ਕੈਮਰਾ, ਵੀਡੀਓ ਬਣਾ ਮੇਰੀ।
ਨੇਹਾ, ਵੀਰੇ ਨੇ ਮਨਾ ਕੀਤਾ ਵੀਡੀਓ ਨਹੀਂ ਬਣਾਉਣੀ ਹੈਗੀ।
ਕੀ ਗੱਲ ਕਰਦੀ ਵੀ ਉਹਦੇ ਨਾਲ? ਮੇਰੇ ਨਾਲ ਗੱਲ ਕਰ।
ਵੀਰੇ, ਸੁਰਿੰਦਰ ਵੀਰੇ ਨੇ ਮਨਾ ਕੀਤਾ ਕਿ ਥੱਲੇ ਵਾਲੇ ਸਮਾਨ ਦੀ ਵੀਡੀਓ ਨਹੀਂ ਬਣਾਉਣੀ।
ਵੀਰੇ ਨੇ ਇਹ ਕਿਹਾ ਕਿ ਸਿਮਰਨ ਤੋਂ ਵੀਡੀਓ ਨਹੀਂ ਬਣਵਾਣੀ। ਨਾਲੇ ਤੂੰ ਕੌਣ ਹੁੰਨੀ ਆ ਮੈਨੂੰ ਮਨਾ ਕਰਨ ਵਾਲੀ?
ਵੀਰੇ, ਵੀਰੇ ਨੇ ਮਨਾ ਕੀਤਾ ਵਾ ਨਹੀਂ ਬਣਾਉਣੀ।
ਤੂੰ ਚੁੱਪ ਰਹਿ, ਆਪਣੇ ਕੰਮ ਨਾਲ ਮਤਲਬ ਰੱਖ। ਤੈਨੂੰ ਪਹਿਲੇ ਵੀ ਕਿਹਾ ਸੀ, ਐ ਨਾ ਹੋਵੇ ਕਿਤੇ ਹੋਰ ਲੱਗੀ ਹੋਵੇ, ਫਿਰ ਦਿਮਾਗ ਖਰਾਬ ਕਰਨ ਲੱਗ ਜਾਂਦੀ ਆ। ਚੱਲ ਨੇਹਾ, ਤੂੰ ਵੀਡੀਓ ਬਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਜੀ ਮੈਂ ਤੁਹਾਡਾ ਹਰਜਿੰਦਰ ਸਿੰਘ ਬਾਵਾ ਤੇ ਹੈਪੀ ਸਟੋਰ ਦੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਆਫਰ ਪੰਜ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਆਫਰ ਲਗਾਤੀ ਹੈ ਜੀ। ਕੋਈ ਵੀ ਪ੍ਰੋਡਕਟ ਤੇ ਪੰਜ ਪਰਸੈਂਟ ਤੋਂ ਲੈ ਕੇ ਪੰਜਾਹ ਪਰਸੈਂਟ ਤੱਕ ਲੈਸ ਹੈ ਜੀ। ਤੇ ਗੁਰੂ ਔਰਾ ਦੇ ਪ੍ਰੋਡਕਟ ਤੇ ਤਾਂ ਸਪੈਸ਼ਲ ਆਫਰ ਹੈ ਜੀ। ਸਾਢੇ ਸੱਤ ਸੌ ਐਮ ਆਰ ਪੀ ਹੈ ਸ਼ੈਂਪੂ ਦਾ, ਵੀਹ ਪਰਸੈਂਟ ਲੈਸ ਕਰਕੇ ਛੇ ਸੌ ਰੁਪਏ ਦਾ ਵਾ। ਜੇ ਤੁਸੀਂ ਕੰਡੀਸ਼ਨਰ ਵੀ ਨਾਲ ਲੈ ਲੈਂਦੇ ਹੋ ਬਾਰਾਂ ਸੌ ਦੇ ਵਿੱਚ, ਨਾਲ ਤੁਹਾਨੂੰ ਢਾਈ ਸੌ ਰੁਪਏ ਦਾ ਫੇਸ ਵਾਸ਼ ਵੀ ਫ੍ਰੀ ਦੇਵਾਂਗੇ। ਵੀਹ ਪਰਸੈਂਟ ਡਿਸਕਾਊਂਟ ਵੀ ਤੇ ਢਾਈ ਸੌ ਵਾਲਾ ਫੇਸ ਵਾਸ਼ ਵੀ। ਐਦਾਂ ਹੀ ਸਾਢੇ ਸੱਤ ਸੌ ਐਮ ਆਰ ਪੀ ਹੈ ਕਰੀਮ ਤੇ ਵੀਹ ਪਰਸੈਂਟ ਲੈਸ ਕਰਕੇ ਛੇ ਸੌ ਦੀ ਹੈ, ਪਰ ਪੰਜ ਤਰੀਕ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਆਫਰ ਹੈ ਕਿ ਢਾਈ ਸੌ ਵਾਲਾ ਫੇਸ ਵਾਸ਼ ਵੀ ਨਾਲ ਫ੍ਰੀ ਦੇਵਾਂਗੇ। ਆ ਗਿਆ ਜੀ ਗੁਰੂ ਔਰਾ ਦਾ ਹੇਅਰ ਕਲਰ। ਇਹ 'ਚ ਚਾਰ ਤਰ੍ਹਾਂ ਦੇ ਕਲਰ ਨੇ ਜੀ, ਇੱਕ ਨੰਬਰ, ਚਾਰ ਨੰਬਰ, ਤਿੰਨ ਨੰਬਰ ਤੇ ਤਿੰਨ ਪੁਆਇੰਟ ਸੋਲਾਂ, ਮਤਲਬ ਬਰਾਊਨ, ਡਾਰਕ ਬਰਾਊਨ, ਬਰਗੰਡੀ ਤੇ ਬਲੈਕ। ਇਹਦੇ 'ਚ ਹੈਗੇ ਜੀ ਚਾਰ ਪਾਊਚ। ਜੇ ਕੋਈ ਸੋਲਾਂ ਪਾਊਚ ਲੈਂਦਾ, ਨਾਲ ਚਾਰ ਪਾਊਚ ਫ੍ਰੀ ਨੇ ਜੀ।
ਆ ਹੈਗਾ ਜੀ ਗੁਰੂ ਹੋਰਾਂ ਦਾ ਬੀਅਰਡ ਵਾਸ਼, ਦਾੜੀ ਸ਼ਾਈਨ ਵੀ ਕਰੂਗੀ, ਰਫਨੈਸ ਵੀ ਦੂਰ ਕਰਨਗੇ। ਇਹਦਾ ਵੀ ਪੰਜ ਸੌ ਐਮ ਆਰ ਪੀ ਹੈ, ਵੀਹ ਪਰਸੈਂਟ ਲੈਸ ਕਰਕੇ ਚਾਰ ਸੌ ਰੁਪਏ ਦਾ ਮਿਲਣਾ ਤੁਹਾਨੂੰ। ਆਜੋ, ਲੁੱਟ ਲਓ ਮੇਲਾ, ਲੁੱਟ ਲਓ ਮੇਲਾ। Thank you, ਧੰਨਵਾਦ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। Okay, bye bye. ਲਿਆਨੇ ਹਾਂ,
ਹਾਂਜੀ ਵੀਰੇ।
ਹੋ ਜਾਣੀ ਨੇ ਬੱਲੇ ਬੱਲੇ।
ਬੱਲੇ ਬੱਲੇ ਵੀਰੇ।
ਮੈਂ ਕਿਹਾ ਨਜ਼ਾਰੇ ਬੰਨੇ ਜਾਣੇ ਆ। ਜੇ ਗਾਹਕ ਜ਼ਿਆਦਾ ਵਧੀਆ ਆ ਗਏ ਨਾ, ਤੇਰਾ ਪ੍ਰੋਫਿਟ ਹੋਰ ਵੱਧ ਕਰ ਦਾਂਗੇ, ਠੀਕ ਆ?
ਸਹੀ ਹੈ ਵੀਰੇ। ਠੀਕ ਆ ਵੀਰੇ।
ਆ ਜਾ, ਪਰਵਾਹ ਨਹੀਂ ਕਰਨੀ ਦੁੱਕੀ ਤਿੱਕੀ ਦੀ, ਨਾ ਆਪਾਂ ਟੈਨਸ਼ਨ ਲੈਣੀ, ਚਾਹੇ ਕੋਈ ਮਾਰਕੀਟ ਵਾਲਾ ਬੋਲੇ, ਜਿਹੜਾ ਮਰਜ਼ੀ ਬੋਲੇ, ਆਪਾਂ ਤਾਂ ਲੈਸ ਕਰਕੇ ਪ੍ਰੋਡਕਟ ਵੇਚਣੇ ਆ, ਵੇਚਣੇ ਆ, ਵੇਚਣੇ ਆ। ਨਾ ਅਸੀਂ ਪਹਿਲੇ ਡਰੇ ਸੀ, ਨਾ ਅਸੀਂ ਹੁਣ ਡਰਨਾ ਵਾ। ਜਿਹੜਾ ਮਰਜ਼ੀ ਜੋ ਸੋਚਣਾ ਸੋਚੇ, ਆਪਾਂ ਸਮਾਨ ਵੇਚਣਾ, ਆਪਾਂ ਫਾਇਦਾ ਕਰਨਾ, ਆਪਾਂ ਰਾਤੋਂ ਰਾਤ ਅਮੀਰ ਹੋਣਾ ਵਾ, ਟੈਨਸ਼ਨ ਨਹੀਂ ਲੈਣੀ। ਲਿਆ ਮੈਂ ਹੁਣੇ ਹੀ ਅਪਲੋਡ ਕਰਦਾ ਵਾਂ।
ਕਰ ਦੋ ਵੀਰੇ।
ਲੈਸ ਪ੍ਰਾਈਸ ਤੇ ਆਪਾਂ ਸਮਾਨ ਵੇਚਾਂਗੇ, ਜਿਹੜਾ ਮਰਜ਼ੀ ਜੋ ਬੋਲਦਾ ਬੋਲੀ ਜਾਣ ਦਿਓ। ਓਕੇ, ਬਾਏ ਬਾਏ, ਮਿਲਦੇ ਆ ਨਵੀਂ ਵੀਡੀਓ ਦੇ ਨਾਲ। ਦਿਖਾ ਨੇਹਾ।
ਸੁਰਿੰਦਰ ਵੀਰੇ, ਆ ਕੀ ਗੱਲ ਆ ਯਾਰ, ਕੀ ਕਹਿ ਰਹੇ ਨੇ ਭਾਜੀ, ਦੇਖ ਰਹੇ ਹੋ?
ਆ ਰੱਖੋ ਵੀਰੇ।
ਇਹ ਵੀਰੇ ਨੇ ਮੈਨੂੰ ਬੁਲਾਇਆ ਵਾ, ਵੀਰਾ ਮੈਨੂੰ ਲਾਂਭੇ ਦੇ ਰਿਹਾ ਵਾ। ਇੱਦਾਂ ਕੰਮ ਕਰੋਗੇ ਯਾਰ ਤੁਸੀਂ? ਸਾਰੀ ਮਾਰਕੀਟ 'ਚ ਤੁਸੀਂ ਗੰਦ ਪਾਇਆ ਹੋਇਆ।
ਵੀਰੇ ਛੋਟਾ ਭਰਾ ਵਾ, ਮੈਂ ਬੜੀ ਵਾਰੀ ਸਮਝਾ ਤਾ।
ਉਹ ਵੀਰੇ ਮੈਂ ਤੁਹਾਡੀ ਗੱਲ ਮੰਨ ਗਿਆ, ਛੋਟਾ ਭਰਾ ਵਾ, ਸਮਝਾਉਣਾ ਤੁਸੀਂ ਹੈ ਨਾ ਉਹਨੂੰ। ਰੈਪੂਟੇਸ਼ਨ ਤਾਂ ਤੁਹਾਡੀ ਖਰਾਬ ਹੋ ਰਹੀ ਹੈ ਨਾ। ਇਹ ਵੀ ਸਾਡੇ ਭਰਾ ਨੇ, ਸਾਰੇ ਮਾਰਕੀਟ ਵਾਲੇ ਆ ਕੇ ਇਕੱਠੇ ਹੋਣਗੇ, ਅਸੀਂ ਤੁਹਾਡੇ ਕੋਲ ਆਵਾਂਗੇ ਲਾਂਭਾ ਲੈ ਕੇ, ਤੁਹਾਨੂੰ ਚੰਗਾ ਲੱਗੂਗਾ ਵੀਰੇ?
ਭਾਜੀ ਮੈਂ ਬਹੁਤ ਪਰੇਸ਼ਾਨ ਹੋਇਆ ਪਿਆ, ਸਹੀ ਦੱਸਾਂ ਤੁਹਾਨੂੰ। ਪਤਾ ਕੀ ਗੱਲ ਆ, ਇਹਨੇ ਲਾਟ ਦਾ ਮਾਲ ਚੱਕਦੇ ਨੇ। ਦੇਖੋ, ਗੁੱਸਾ ਨਾ ਕਰਨਾ ਮੇਰੀ ਗੱਲ ਦਾ, ਛੋਟੇ ਬ੍ਰਦਰ ਨੇ ਇਹਨਾਂ ਦੇ, ਇਹ ਲਾਟ ਦਾ ਮਾਲ ਚੱਕਦੇ ਨੇ। ਲਾਟ ਦਾ ਮਾਲ ਚੱਕ ਕੇ ਦੋ ਸੌ ਤਿੰਨ ਸੌ ਰੁਪਏ ਵੇਚ ਰਹੇ ਨੇ। ਅਸੀਂ ਫਰੈਸ਼ ਮਾਲ ਲੈ ਕੇ ਆਨੇ, ਸਾਡੀ ਕੀ ਰਹਿ ਗਈ ਬੁੱਕਤ ਭਾਜੀ? ਸਾਰੀ ਮਾਰਕੀਟ ਦੀ ਐਸੀ ਤੈਸੀ ਫੇਰੀ ਪਈ ਹੈ ਜੀ। ਦੱਸੋ ਕੀ ਕਰਾਂ ਭਾਜੀ ਮੈਂ?
ਦੇਖੋ ਸੁਰਿੰਦਰ ਵੀਰੇ, ਦਿਓ ਗੱਲ ਦਾ ਜਵਾਬ ਦਿਓ, ਕੀ ਜਵਾਬ ਹੈ ਦੱਸੋ ਮੇਰੇ ਕੋਲੋਂ। ਇਹਨਾਂ ਨੇ ਮੈਨੂੰ ਬੁਲਾਇਆ ਅੱਜ, ਹੁਣ ਕੱਪੜੇ ਵਾਲੇ ਵੀਰ ਨੇ, ਹੁਣ ਬਾਈ ਖਿਡੌਣਿਆਂ ਦੇ ਕੰਮ ਕਰੀ ਜਾਂਦਾ, ਕੱਲ੍ਹ ਨੂੰ ਖਿਡੌਣੇ ਵਰਲਡ ਵਾਲਾ ਆ ਜਾਊਗਾ। ਆਪਾਂ ਕਿੰਦਾ ਕਿੰਦਾ ਲਾਂਭਾ ਲੈ ਕੇ ਤੁਹਾਡੇ ਕੋਲ ਆਵਾਂਗੇ ਯਾਰ?
ਮੈਨੂੰ ਥੋੜ੍ਹੇ ਦਿਨ ਦਾ ਟਾਈਮ ਦਿਓ, ਮੈਂ ਸਾਰੇ ਹੱਲ ਕਰ ਦੂੰਗਾ। ਮੈਂ ਤੁਹਾਨੂੰ ਅੱਜ ਤੋਂ ਬਾਅਦ ਲਾਂਭੇ ਦਾ ਮੌਕਾ ਨਹੀਂ ਦਿੰਦਾ ਜੀ। ਪ੍ਰਧਾਨ ਸਾਹਿਬ, ਮੈਂ ਆਖਰੀ ਵਾਰੀ ਤੁਹਾਨੂੰ ਕਹਿ ਰਿਹਾ, ਮੈਂ ਵੀ ਸਮਝਦਾ। ਮੇਰੇ ਕੋਲੋਂ ਦੇਖੋ ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਮਾਰਕੀਟ ਦੇ ਵਿੱਚ, ਕਦੀ ਲਾਂਭਾ ਆਇਆ?
ਵੀਰੇ ਲਾਂਭਾ ਆਂਦਾ ਪਿਆ ਤਾਂ ਹੀ ਬੁਲਾਇਆ ਨਾ ਤੁਹਾਨੂੰ। ਪਹਿਲਾਂ ਇੱਕ ਵਾਰੀ ਵੀਰੇ ਨੇ ਬੁਲਾਇਆ, ਫਿਰ ਦੂਜੀ ਵਾਰੀ ਬੁਲਾਇਆ ਮੈਂ। ਹੁਣ ਵੀਰੇ ਦੁਬਾਰਾ ਲਾਂਭਾ ਆਇਆ, ਫਿਰ ਆਪਾਂ ਤੁਹਾਨੂੰ ਬੁਲਾਉਣਾ ਨਹੀਂਗਾ, ਅਸੀਂ ਆਪ ਹੀ ਆਵਾਂਗੇ ਤੁਹਾਡੇ ਕੋਲ, ਫਿਰ ਦੂਜੇ ਤਰੀਕੇ ਨਾਲ ਗੱਲ ਕਰਾਂਗੇ ਫਿਰ।
ਹਾਂ, ਆਹ ਤੇ ਪੰਦਰਾਂ ਸੌ ਲਾਈਕ ਆ ਵੀ ਗਿਆ, ਬੜੀ ਛੇਤੀ ਵਾਇਰਲ ਹੋ ਰਹੀ ਹੈ ਵੀਡੀਓ ਇਹ ਤਾਂ।
ਹਾਂਜੀ ਵੀਰੇ। ਵੀਰੇ, ਸ਼ਾਮ ਤੱਕ ਤਾਂ ਹੋਰ ਵਾਇਰਲ ਹੋ ਜਾਣੀ ਹੈ ਇਹ।
ਹੋਰ ਕੀ, ਮੈਨੂੰ ਲੱਗਦਾ ਇਸ ਹਿਸਾਬ ਨਾਲ ਗਾਹਕਾਂ ਦੀਆਂ ਲਾਈਨਾਂ ਲੱਗ ਜਾਣੀਆਂ।
ਸਹੀ ਹੈ ਵੀਰੇ, ਆ ਜਾਣੀ ਮੈਂ ਦੇਖੀ।
ਲਾਈਨਾਂ ਦਾ ਤਾਂ ਪਤਾ ਨਹੀਂ ਕਾਕੇ, ਕੁਛ ਹੋਰ ਲੱਗਣ ਵਾਲਾ ਤੇਰਾ।
ਕੀ ਹੋ ਗਿਆ ਭਾਜੀ ਹੁਣ?
ਦੇਖ ਬਾਈ, ਜਾਂ ਤਾਂ ਵੀਡੀਓ ਵੀਡੀਓ ਬਣਾਉਣੀ ਬੰਦ ਕਰ ਦੇ ਜਾਂ ਕੰਮ ਬੰਦ ਕਰ ਦੇ, ਇੱਕ ਕੰਮ ਕਰਨਾ ਪੈਣਾ ਹੁਣ ਤੈਨੂੰ।
ਭਾਜੀ ਹੁਣ ਤੁਹਾਨੂੰ ਕੀ ਹੋ ਗਿਆ, ਸਮਝ ਨਹੀਂ ਲੱਗ ਰਹੀ ਤੁਹਾਡੀ।
ਮਾਰਕੀਟ ਵਾਲਿਆਂ ਨੇ ਮੀਟਿੰਗ ਕੀਤੀ ਆ, ਪ੍ਰਧਾਨ ਨੇ ਬੁਲਾਇਆ ਸੀ ਮੈਨੂੰ।
ਉਹ ਭਾਜੀ ਆਪਾਂ ਆਪਣੇ ਕੰਮ ਦੇ ਆਪ ਪ੍ਰਧਾਨ ਆ, ਆਪਾਂ ਕਿਸੇ ਦੇ ਥੱਲੇ ਲੱਗ ਕੇ ਕੰਮ ਕਿਉਂ ਕਰਨਾ?
ਕਾਸ਼ ਤੈਨੂੰ ਇਹ ਸਾਰੀਆਂ ਚੀਜ਼ਾਂ ਪਤਾ ਹੁੰਦੀਆਂ ਤੇ ਜੋ ਤੂੰ ਕਹਿੰਦਾ ਸ਼ਾਇਦ ਉਦਾਂ ਹੀ ਹੁੰਦਾ।
ਭਾਜੀ ਮੈਨੂੰ ਸਮਝ ਨਹੀਂ ਲੱਗਦੀ ਤੁਸੀਂ ਕਿਉਂ ਡਰ ਜਾਂਦੇ ਹੋ। ਪੈਸੇ ਪ੍ਰਧਾਨ ਨੇ ਲਾਏ ਕਿ ਆਪਾਂ ਲਾਏ ਆ?
ਉਹ ਪੈਸੇ ਆਪਾਂ ਲਾਏ ਆ, ਪਰ ਮਾਰਕੀਟ ਦੇ ਹਿਸਾਬ ਨਾਲ ਰਹਿਣਾ ਪੈਂਦਾ।
ਭਾਜੀ ਮਾਰਕੀਟ ਵਾਲੇ ਆਪਣੇ ਘਰੇ ਰਾਸ਼ਨ ਥੋੜੀ ਪਾਉਂਦੇ ਆ, ਖੁਦ ਕਮਾ ਕੇ ਆਪਾਂ ਕਰ ਰਹੇ ਆ ਸਭ ਕੁਝ।
ਬਾਬੇ ਤੈਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ?
ਤੇ ਭਾਜੀ ਤੁਹਾਨੂੰ ਸਮਝ ਨਹੀਂ ਆ ਰਹੀ ਕਿ ਮੈਂ ਕੀ ਗੱਲ ਕਰ ਰਿਹਾ ਵਾਂ?
ਯਾਰ ਤੈਨੂੰ ਹੁਣ ਕਿਹੜੀ ਭਾਸ਼ਾ 'ਚ ਸਮਝਾਵਾਂ ਵੀਰੇ, ਮਾਰਕੀਟ ਦੇ ਰੂਲ ਹੁੰਦੇ ਨੇ ਸਾਰੇ। ਹੁਣ ਮੈਂ ਇੱਥੇ ਚੱਪਲਾਂ ਵੀ ਰੱਖ ਲਾਂ, ਇੱਥੇ ਮੈਂ ਕੱਪੜੇ ਵੀ ਰੱਖ ਲਾਂ, ਇੱਥੇ ਮੈਂ ਸਾਰਾ ਕੁਝ ਰੱਖ ਲਾਂ। ਨਾਲੇ ਤੂੰ ਕੀ ਕਹਿੰਦਾ ਪਿਆ ਸੀ ਵੀਡੀਓ 'ਚ ਕਿ ਜਿਹਨੂੰ ਤਕਲੀਫ ਆ ਆ ਮੇਰੇ ਨਾਲ ਆ ਕੇ ਗੱਲ ਕਰੇ, ਹਨਾ? ਅਗਲਿਆਂ ਨੇ ਤਾਂ ਮੈਨੂੰ ਕਹਿਣਾ ਯਾਰ, ਮੈਨੂੰ ਜਾਣਦੇ ਨੇ ਸਾਰੇ, ਤੈਨੂੰ ਤਾਂ ਮੂਹਰੇ ਮੈਂ ਭੇਜਦਾ ਹੀ ਨਹੀਂਗਾ, ਤੂੰ ਤਾਂ ਕਲੇਸ਼ ਪਾ ਕੇ ਆ ਜਾਵੇਂ ਯਾਰ ਮਾਰਕੀਟ 'ਚ।
ਕਹਿ ਦਿਓ ਨਾ ਕਿ ਛੋਟਾ ਭਰਾ ਕਰ ਰਿਹਾ ਵਾ, ਮੈਂ ਨਹੀਂ ਕਰ ਰਿਹਾ।
ਉਹ ਵੀਰੇ ਛੋਟਾ ਭਰਾ ਅਲੱਗ ਨਹੀਂ ਕਰ ਰਿਹਾ, ਇੱਕ ਦੁਕਾਨ 'ਚ ਹੀ ਦੋਨੋਂ ਕੰਮ ਕਰ ਰਹੇ ਆ। ਜੇ ਤੂੰ ਅਲੱਗ ਕਰਦਾ ਮੈਂ ਮੈਂ ਤੇਰੀ ਪਰਵਾਹ ਹੀ ਨਾ ਕਰਾਂ।
ਤੇ ਫਿਰ ਭਾਜੀ ਉਹਨਾਂ ਨੂੰ ਕਹਿ ਦਿਓ ਜੇ ਜ਼ਿਆਦਾ ਤਕਲੀਫ ਆ ਤੁਸੀਂ ਵੀ ਰੱਖ ਲਓ ਕਾਸਮੈਟਿਕ, ਵੇਚ ਲਓ ਸਮਾਨ ਜੇ ਤੁਹਾਡੇ ਤੋਂ ਵਿਕਦਾ ਵਾ।
ਫਿਰ ਗਾ
ਉਹ ਭਾਜੀ ਅਗਲਿਆਂ ਕੋਲ ਵਿਕਦਾ ਨਹੀਂ ਨਾ, ਰੋਲਾ ਤਾਂ ਇਹ ਆ ਅਗਲੇ ਤੋਂ ਡਿਸਕਾਊਂਟ ਦਿੱਤਾ ਨਹੀਂ ਜਾਂਦਾ, ਆਪਾਂ ਦੇ ਸਕਦੇ ਆ।
ਅਗਲੇ ਸਿਆਣੇ ਆ, ਆਪਣਾ ਘਰ ਘਟਾ ਕੇ ਨਹੀਂ ਮਾਰਕੀਟ ਚਲਾ ਰਹੇ ਹੋ।
ਆਹੀ ਤਾਂ ਚੱਕਰ ਆ ਭਾਜੀ, ਜ਼ਮਾਨਾ ਆਨਲਾਈਨ ਦਾ ਵਾ। ਹੁਣ ਜੇ ਆਪਾਂ ਐਕਸਟਰਾ ਲੈਸ ਕਰਾਂਗੇ, ਐਕਸਟਰਾ ਪ੍ਰੋਫਿਟ ਛੱਡਾਂਗੇ ਤਾਂ ਬਣਨੀ ਹੈ ਗੱਲ, ਤਾਂ ਗਾਹਕ ਟਿਕਣਾ ਵਾ, ਤਾਂ ਲਾਈਨਾਂ ਲੱਗਣੀਆਂ ਭਾਜੀ।
ਬਥੇਰੇ ਗਾਹਕ ਆ ਰਹੇ, ਹਾਂ ਬਥੇਰੇ ਗਾਹਕ ਆ ਰਹੇ, ਮੈਂ ਦੇਖਦਾ ਮੈਂ ਤੇਰੇ। ਮੇਰੀ ਗੱਲ ਸੁਣ ਲੈ ਧਿਆਨ ਨਾਲ, ਜਾਂ ਤਾਂ ਤੂੰ ਕੋਈ ਹੋਰ ਕੰਮ ਕਰ ਲੈ, ਮੈਂ ਤੈਨੂੰ ਪੈਸੇ ਦੇ ਦੂੰਗਾ, ਠੀਕ ਹੈ? ਜਾਂ ਤਾਂ ਤੂੰ ਮੇਰੇ ਤੋਂ ਹਿੱਸਾ ਲੈ ਲੈ, ਪੱਚੀ ਲੱਖ ਲੈਣਾ ਨਾ, ਮੈਂ ਤੈਨੂੰ ਪੱਚੀ ਲੱਖ ਦੇ ਦੂੰ, ਇੱਕ ਮਹੀਨੇ ਦਾ ਟਾਈਮ ਦੇ ਦੇ। ਅੱਜ ਤੋਂ
ਨਾ ਨਾ ਭਾਜੀ, ਮਹੀਨਾ ਮੁੰਨਾ ਨਹੀਂ, ਜੇ ਦੇਣਾ ਮੇਰੇ ਹੁਣੇ ਮੂੰਹ ਤੇ ਮਾਰੋ, ਮੈਂ ਹੁਣੇ ਚੱਲ ਜਾਣਾ ਬਾਹਰ, ਮੈਂ ਹੋਰ ਕਰ ਲੂੰਗਾ ਕੰਮ, ਕੋਈ ਚੱਕਰ ਨਹੀਂ। ਮਹੀਨਾ ਮੈਂ ਕੀ ਕਰੂੰਗਾ ਭਾਜੀ, ਘਰੇ ਥੋੜੀ ਬਹਿਣਾ ਮੈਂ।
ਤੂੰ ਕੱਪੜੇ ਦਾ ਕੰਮ ਕਰ ਲੈ ਯਾਰ, ਇੰਨੇ ਪੈਸੇ ਇਨਵੈਸਟ ਕੀਤੇ ਉੱਥੇ,
ਭਾਜੀ ਇਨਵੈਸਟ ਕੀਤੇ ਪੈਸੇ ਤਾਂ ਹੋਰ ਚਾਹੀਦੇ ਆ ਨਾ, ਹੋਰ ਸਮਾਨ ਵੀ ਤਾਂ ਵੇਚਣਾ, ਕੱਲਾ ਕੱਪੜਾ ਥੋੜੀ ਵੇਚਣਾ।
ਫਿਰ ਤੂੰ ਆਪਣਾ ਸਮਾਨ ਵੇਚਣਾ, ਮੇਰੇ ਵਾਲਾ ਸਮਾਨ ਵੱਲ ਕਾਹਨੂੰ ਹੁੰਨਾ?
ਭਾਜੀ ਤੁਹਾਡਾ ਨਾਮ ਲਿਖਿਆ ਇੱਥੇ, ਦੋਨਾਂ ਦੀ ਹਿੱਸੇਦਾਰੀ ਆ। ਆਹ ਕੀ ਗੱਲ ਹੁੰਦੀ ਆ ਕਿ ਆਪਣਾ ਸਮਾਨ ਵੇਚ?
ਤੈਨੂੰ ਪਤਾ ਗੁਰੂ ਹੋਰਾਂ ਤੇ ਸਕੀਮ ਨਹੀਂ ਲਾ ਸਕਦੇ ਹੁੰਦੇ ਆਪਾਂ, ਕਿਉਂ ਲਾਈ ਆ? ਪਹਿਲਾਂ ਤੂੰ ਇਕੱਤੀ ਮਾਰਚ ਤੋਂ ਪਹਿਲਾਂ ਲਾਈ ਆ, ਅੱਜ ਤੂੰ ਹੋਰ ਲਾਤੀ ਆ, ਵੀਡੀਓ ਵੀ ਪਾਤੀ ਆ। ਮੈਨੂੰ ਸਿਮਰਨ ਨੇ ਫੋਨ ਕੀਤਾ ਸੀਗਾ, ਤੁਹਾਨੂੰ ਰੋਕਿਆ ਵੀ ਆ ਉਹਨੇ, ਥੱਲੇ ਵਾਲੇ ਸਮਾਨ ਦੀ ਵੀਡੀਓ ਨਹੀਂ ਪਾਣੀ।
ਭਾਜੀ ਸਿਮਰਨ ਤਾਂ ਤੁਹਾਡੀ ਚਮਚੀ ਆ।
ਤੇ ਉਹ ਤੇਰੀ ਚਮਚੀ ਆ, ਤੇਰੀ ਵੀਡੀਓ ਬਣਾਉਂਦੀ ਆ ਉਹ।
ਭਾਜੀ ਇਹਨੂੰ ਕੀ ਤਕਲੀਫ ਹੁੰਦੀ ਆ?
ਯਾਰ ਮੈਂ ਕਿਹਾ ਉਹਨੂੰ, ਦੁਕਾਨ ਦਾ ਧਿਆਨ ਰੱਖਣਾ, ਇੱਕ ਤਾਂ ਕਮਲਾ ਹੈ ਹੀ ਹੈ।
ਭਾਜੀ ਧਿਆਨ ਕੀ ਰੱਖਣਾ ਵਾ, ਇਹ ਹੈ ਕਮਲੀ, ਇਹ ਲੜਾਈਆਂ ਪਾਉਂਦੀ ਆਪਣੇ 'ਚ।
ਮੇਰੀ ਗੱਲ ਸੁਣ ਲੈ, ਕੁੜੀ ਨੂੰ ਕੁਛ ਨਾ ਮੈਂ ਥੱਪੜ ਮਾਰ ਕੇ ਮੂੰਹ ਭੰਨ ਦੂੰ ਤੇਰਾ। ਤੈਨੂੰ ਮੈਂ ਪਹਿਲਾਂ ਪਿਆਰ ਨਾਲ ਵੀ ਸਮਝਾਇਆ ਸੀ ਨਾ, ਆਨਲਾਈਨ ਅਸੀਂ ਵੀ ਕੰਮ ਕਰ ਸਕਦੇ ਹਾਂ, ਸਾਨੂੰ ਵੀ ਕਰਨਾ ਆਉਂਦਾ। ਤੇ ਵੱਡਾ ਕੋਈ ਸਟਾਰ ਨਹੀਂ ਬਣ ਗਿਆ, ਵੱਡਾ ਤੂੰ ਕ੍ਰੀਏਟਰ ਬਣਿਆ ਫਿਰਦਾ।
ਤੇ ਫਿਰ ਭਾਜੀ ਕਰ ਲਓ ਫਿਰ।
ਲੋਕੀ ਤੇਰਾ ਫਾਇਦਾ ਚੱਕਣਗੇ, ਚੱਕ ਵੀ ਰਹੇ ਆ, ਤੈਨੂੰ ਸਮਝ ਨਹੀਂ ਆ ਰਹੀ। ਘਾਟਾ ਖਾ ਕੇ ਤੂੰ ਬਿਜ਼ਨਸ ਕਰ ਰਿਹਾ, ਲੋਕਾਂ ਕੋਲੋਂ ਤੂੰ ਪੈਸੇ ਇਨਵੈਸਟ ਕਰਕੇ ਨੌਕਰੀ ਕਰ ਰਿਹਾ। ਏਦਾਂ ਚੱਲਦੀਆਂ ਦੁਕਾਨਦਾਰੀਆਂ ਯਾਰ। ਗੱਲ ਸੁਣ ਲੈ ਮੇਰੀ, ਉੱਪਰ ਵਾਲਾ ਸਮਾਨ ਸਾਂਭ ਲੈ। ਪਰਸ ਵੀ ਤੂੰ ਵੇਚ, ਖਿਡੌਣੇ ਵੀ ਤੂੰ ਵੇਚ, ਲਹਿੰਗੇ ਵੀ ਤੂੰ ਵੇਚ। ਕਾਸਮੈਟਿਕ ਵੱਲ ਹੋਣ ਦੀ ਲੋੜ ਨਹੀਂ ਹੈਗੀ। ਜੇ ਕੋਈ ਹੋਰ ਸਮਾਨ ਚਾਹੀਦਾ ਮੈਂ ਉਹ ਵੀ ਪਾ ਦੂੰਗਾ, ਆਪਣੇ ਗਾਹਕ ਉੱਤੇ ਬੁਲਾ।
ਠੀਕ ਹੈ ਭਾਜੀ, ਨੀਚੇ ਨਹੀਂ ਖੜਦਾ, ਹੁਣ ਗਾਹਕ ਆਊ ਉੱਪਰ ਹੀ ਆਊਗਾ।
ਕੋਈ ਨਹੀਂ ਯਾਰ, ਤੇਰੀ ਕਿਸਮਤ ਤੂੰ ਖਾ ਲਈ, ਮੇਰੀ ਕਿਸਮਤ ਤਾਂ ਮੈਂ ਖਾ ਲੂੰਗਾ।
ਹਾਂਜੀ ਕੋਈ ਗੱਲ ਨਹੀਂ, ਫਿਰ
ਜਾ ਲੈ ਜਾ ਨੇਹਾ ਨੂੰ ਵੀ ਨਾਲ ਹੀ ਜਾ, ਮੈਂ ਤੇ ਸਿਮਰਨ ਸਾਂਭ ਲਾਂਗੇ।
ਆ ਜਾ ਨੇਹਾ, ਚੱਲ ਚੱਲੀਏ ਆਪਾਂ। ਭਾਜੀ ਉਹ ਤਾਂ ਪਤਾ ਲੱਗ ਜੂ ਦੋ ਤਿੰਨ ਦਿਨਾਂ 'ਚ ਕਿੰਨਾ ਕੁ ਸਾਂਭਦੇ ਹੋ, ਪਤਾ ਲੱਗ ਜੂ, ਦੇਖ ਲਿਓ।
ਚੱਲ ਦੇਖਦੇ ਆ ਫਿਰ।
ਆ ਜਾ ਨੇਹਾ।
ਮੇਰੇ ਵਾਲੇ ਸਮਾਨ ਦੀ ਵੀਡੀਓ ਨਹੀਂ ਪੈਣੀ ਚਾਹੀਦੀ, ਡਿਲੀਟ ਕਰ ਦੇ ਜਿਹੜੀ ਪਾਈ ਆ।
ਲੈ ਕੋਈ ਨਹੀਂ ਭਾਈ, ਦੇਖਦੇ ਆ ਡਿਲੀਟ ਕਰਨੀ ਕਿ ਨਹੀਂ ਕਰਨੀ।